ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪੰਜਵਾ ਕੋਟ ਵਿਗਣ ਤਿਸ ਲਾਗਤੇ ਜਿਸਨੋ ਵਿਸਰੈ ਨਾਉ ਨਾਨਕ ਅਨੰਦਨ ਬਿਲਪਤੇ ਜਿਉ ਸੁਨਿਆ ਘਰ ਕਾਉ ਜੋ ਸੁਨਿਆ ਘਰ ਕਾਉ ਮਹੱਲਾ ਪੰਜਵਾ ਘਰ ਕਾਉ ਨਹੀਂ ਕੰਨ ਕਰੀ ਮਿਲਾਵਾ ਜਾਥੀਐ ਸਾਈ ਸੁਹਾਵੀ ਰੁੱਤ ਘੜੀ 모ਹਤ ਨਹਿ ਵੀਸਰੈ ਘੜੀ 모ਹਤ 모ਹਤ ਹੋੜਾ ਨਹੀਂ ਲਾਉਣਾ ਘੜੀ 모ਹਤ ਨਹਿ ਵੀਸਰੈ ਘੜੀ 모ਹਤ ਨਹਿ ਵੀਸਰੈ ਨਾਨਕ ਰਵੀਐ ਨਿਤ ਨਾਨਕ ਰਵੀਐ ਨਿਤ ਪੌੜੀ ਸੂਰਬੀਰ ਵਰੀਆਮ ਕਿਨਾਰਾ ਹੋੜੀਐ ਇਹ ਵਰੀਆਮ ਬਿਹਾਰੀ ਦੇ ਨਾਲ ਹੀ ਉਚਾਰਨ ਕਰਨਾ ਵਰੀਆਮ ਨਹੀਂ ਕਹਿਣਾ ਸੂਰਬੀਰ ਵਰੀਆਮ ਕਿ ਨਾ ਹੂੜੀਆ ਹੂੜੀਆ ਪੋਲਾ ਬੋਲਣਾ ਹੂੜੀਆ ਨਹੀਂ ਕਹਿਣਾ ਫੌਜ ਸਤਾਣੀ ਹਾਠ ਪੰਜਾ ਜੋੜੀ ਐ ਇਹ ਵੀ ਫੌਜ ਸਸਾ ਨਹੀਂ ਨਾਲ ਜੋੜ ਦੇਣਾ ਜੱਜ ਦੇ ਫੌਜ ਸਤਾਣੀ ਹਾਠ ਸਤਾਣੀ ਪਾਠ ਇਕੱਠਈਆ ਵੱਖਰਾ ਪਾਠ ਹੈ ਫੌਜ ਸਤਾਣੀ ਹਾਠ ਪੰਜਾ ਜੋੜੀ ਐ ਫੌਜ ਸਤਾਣੀ ਹਾਠ ਪੰਜਾ ਜੋੜੀ ਐ ਦਸ ਨਾਰੀ ਅਉਧੂਤ ਦਸ ਨਾਰੀ ਅਉਧੂਤ ਦਸ ਤੁਲੈ ਬੋਲਨਾ ਦੇਨ ਚਮੋੜੀਐ ਜਿਣ ਜਿਣ ਲੈਨ ਰਲਾਏ ਇਹੋ ਇਨਾਂ ਲੋੜੀਐ ਜਿਣ ਜਿਣ ਲੈਨ ਰਲਾਏ ਇਹੋ ਇਨਾਂ ਲੋੜੀਐ ਜਿਣ ਜਿਣ ਲੈਨ ਰਲਾਏ ਇਹੋ ਇਨਾਂ ਲੋੜੀਐ ਤ੍ਰੈ ਗੁਣ ਇਨ ਕੈ ਵਸ ਕਿਨ ਨਾ ਮੋੜੀਐ ਭਰਮ ਕੋਟ ਮਾਇਆ ਖਾਈ ਕਹ ਕਿਤ ਵਿਦ ਤੋੜੀਐ ਗੁਰ ਪੂਰਾ ਆਰਾਧ ਗੁਰ ਪੂਰਾ ਆਰਾਧ ਗੁਰ ਪੂਰਾ ਆਰਾਧ ਬਿਖਮੰਦਾਲ ਫੋੜੀਐ ਹਉ ਤਿਸ ਅੱਗੇ ਦਿਨ ਰਾਤ ਰਹਾ ਕਰ ਜੋੜੀਐ ਸ਼ਲੋਕ ਮਹੱਲਾ ਪੰਜਵਾ ਕੇਲ ਵੇਖ ਸਭੇ ਉਤਰਨਾ ਨੀਤ ਨੀਤ ਗੁਣ ਗਾਉ ਕਿਲ ਵਿਖ ਵਾਵੇ ਨਾਲਿ ਕਿਲ ਵਿਖ ਪੱਬਾ ਨਹੀਂ ਕਹਿਣਾ ਕਿਲ ਵਿਖ ਸਭੇ ਉਤਰਨ ਨੀਤ ਨੀਤ ਗੁਣ ਗਾਉ ਕੋਟ ਕਲੇਸਾ ਊਪਜੈ ਨਾਨਕ ਬਿਸਰੈ ਨਾਉ ਨਾਨਕ ਬਿਸਰੈ ਨਹੀਂ ਕਹਿਣਾ ਨਾਨਕ ਪਾਤੀ ਜਮ ਲੱਗੀ ਕੀ ਨਾਨਕ ਬਿਸਰੈ ਨਾਉ ਕੋਟ ਕਲੇਸਾ ਊਪਜੈ ਨਾਨਕ ਬਿਸਰੈ ਨਾਉ ਮਹੱਲਾ ਪੰਜਵਾਂ ਨਾਨਕ ਸਤਗੁਰ ਭੇਟਿਆ ਪੂਰੀ ਹੋਵੇ ਜੁਗਤ ਹਸੰਦਿਆ ਖੇਲੰਦਿਆ ਪੈਨੰਦਿਆ ਖਾਵੰਦਿਆ ਵਿੱਚੇ ਹੋਵੇ ਮੁਕਤ ਸਾਰੇ ਪਦ ਨਖੇਰ ਕੇ ਪੜਨੇ ਹਨ ਹਸੰਦਿਆ ਖੇਲੰਦਿਆ ਪੈਨੰਦਿਆ ਖਾਵੰਦਿਆ ਇਥੇ ਵਿਸਰਾਮ ਵਿੱਚੇ ਹੋਵੇ ਮੁਕਤ ਪੌੜੀ ਸੋ ਸਤਗੁਰ ਧਨ ਧੰਨ ਜਿਨ ਭਰਮ ਗੜ ਤੋੜਿਆ ਜਿਨ ਧਰਮ ਗੜ ਤੋੜਿਆ ਗੜ ਭਾਰਾ ਪੂਲਾ ਬੂਨਾ ਧਰਮ ਗੜ ਸੰਬੰਧਕ ਪਾਠ ਸੋ ਸਤ ਗੁਰ ਵਾਹ ਵਾਹ ਜਿਨ ਹਰ ਸਿਓ ਜੋੜਿਆ ਨਾ ਜਿਨ ਨਹੀਂ ਕੰਨਾ ਜੇਨ ਪੂਲਾ ਬੂਨਾ ਨਾਮ ਨਿਧਾਨ ਅਖੋਟ ਗੁਰ ਦੇ ਦਾਰਾਉ ਦਾਰੂ ਦਰੂ ਦਾਰੂਓ ਪਾਠ ਇਕੱਠਾ ਹੀ ਹੈ ਦਰਾਉ ਥੋੜਾ ਗੁਰ ਦੇ ਦਾਰੂਓ दारू ओ इकट्ठा बोल उडा खुले पुवला महारोग बिकराल तिनै बेदारू ओ हां बिकराल ihar nahi kehna maharog bikral tina bidaru paaya naam nidan bahut khazane ya jitta janam apaar aap pehchan ya jitta pad kas ki kehna hai mehmat kahi na jaye ਗੁਰ ਸਮਰਾਥ ਦੇਵ ਗੁਰਪਾਰ ਬ੍ਰਹਮ ਪਰਮੇਸ਼ਰ ਅਪਰੰਪਰਾ ਲਖ ਅਪੀਵ ਸਲੋਕ ਮਹੱਲਾ ਪੰਜਵਾ ਉਦਮ ਕਰੇ ਦਿਆ ਜੀ ਤੂੰ ਕਮਾਵ ਦਿਆ ਸੁਖ ਪੁੰਚ ਧਿਆਇ ਦਿਆ ਤੂੰ ਪ੍ਰਭੂ ਮੇਲ ਨਾਨਕ ਉਤਰੀ ਚਿੰਤ ਮਹੱਲਾ ਪੰਜਵਾ ਸੁਭ ਚਿੰਤਨ ਗੋਬਿੰਦ ਰਮਣਾ ਨਿਰੰਬਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਭਗਵੰਤ ਇਸ ਵਿਸਰਾਮ ਧਿਆਨ ਨਾਲ ਲਾਉਣਾ ਹੈ ਨਾਨਕ ਨਾਮ ਨਾ ਵਿਸਰਉ ਇਥੇ ਠਮਕ ਇੱਕ ਘੜੀ ਇੱਥੇ ਵਿਸਰਾਮ ਹੈ ਕਰ ਕਿਰਪਾ ਭਗਵੰਤ ਪਉੜੀ ਤੇਰਾ ਕੀਤਾ ਹੋਏ ਤਾ ਕਾਹੇ ਡਰ ਪੀਐ ਜਿਸ ਮਿਲ ਜਪਿਐ ਨਾਉ ਤਿਸ ਜੀਉ ਅਰਪੀਐ ਆਇਆ ਚਿਤ ਨਿਹਾਲ ਸਾਹਿਬ ਬੇਸਮਾਰ ਇਹ ਬੇਸਮਾਰ ਨਹੀਂ ਕਹਿਣਾ ਬੱਬੇ ਦੇ ਵਿੱਚੋਂ ਡੈਸ਼ ਦੇ ਕੇ ਬੋਲਣਾ ਬੇਸਮਾਰ ਇਕੱਠਾ ਪਾਠ ਤਿਸ ਨੂੰ ਪਉਹੇ ਕਵਣ ਜਿਸ ਵੱਲ ਨਿਰੰਕਾਰ ਵੱਲ ਥੋੜਾ ਜਿਹਾ ਕਸ ਕੇ ਬੋਲਣਾ ਜਿਸ ਵੱਲ ਨਿਰੰਕਾਰ ਸਭ ਕਿਛ ਤਿਸ ਕਾ ਵਸ ਨਾ ਕੋਈ ਬਾਹਰ ਆ ਸੋ ਭਗਤਾ ਮਨ ਬੁੱਠਾ ਸਚ ਸੁਮਹਾਰਾ ਤੇਰੇ ਦਾਸ ਧਿਆਨ ਤੁਧ ਇਸ ਨਾਮ ਤੁਧ ਤੇ ਕੀ ਲਾਉਣਾ ਤੇਰੇ ਦਾਸ ਧਿਆਨ ਤੁਧ ਤੂੰ ਰੱਖਣ ਵਾਲਿਆ ਸਿਰ ਸਭਨਾ ਸਮਰੱਥ ਨਦਰ ਨਿਹਾਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ